ਜਲੰਧਰ ਦਿਹਾਤ ਪੁਲਿਸ ਦੇ ਐੱਸ.ਐੱਸ.ਪੀ ਹਰਕਮਲਪ੍ਰੀਤ ਸਿੰਘ ਖੱਖ ਦਾ ਐਤਵਾਰ ਦੇਰ ਰਾਤ ਇੱਕਦਮ ਹੀ ਤਬਾਦਲਾ ਕਰ ਦਿੱਤਾ ਗਿਆ। ਉਹਨਾਂ ਦੀ ਜਗ੍ਹਾ ਤੇ ਜਲੰਧਰ ਦੀ ਕਮਾਨ ਫਿਰੋਜ਼ਪੁਰ ਵਿਜੀਲੈਂਸ ਵਿਖੇ ਬਤੌਰ ਐੱਸ.ਐੱਸ.ਪੀ ਤੈਨਾਤ ਗੁਰਮੀਤ ਸਿੰਘ ਨੂੰ ਜਲੰਧਰ ਦਿਹਾਤ ਦਾ ਨਵਾਂ ਐੱਸ.ਐੱਸ.ਪੀ ਲਗਾਇਆ ਗਿਆ ਹੈ, ਜਿਨ੍ਹਾਂ ਦਾ ਸੋਮਵਾਰ ਨੂੰ ਆਪਣਾ ਚਾਰਜ ਸੰਭਾਲਿਆ, ਜਿਨ੍ਹਾਂ ਦਾ ਪੁਲਿਸ ਅਧਿਕਾਰੀਆਂ ਨੂੰ ਗਾਰਡ ਆਫ ਆਨਰ ਦਿੰਦਿਆਂ ਨਿੱਘਾ ਸਵਾਗਤ ਕੀਤਾ ਗਿਆ। ਇਸ ਤੋਂ ਉਪਰੰਤ ਉਹਨਾਂ ਦਿਹਾਤ ਪੁਲਿਸ ਦੇ ਅਧਿਕਾਰੀਆਂ ਨਾਲ ਵਿਸ਼ੇਸ਼ ਮੀਟਿੰਗ ਕੀਤੀ। ਇਸ ਮੌਕੇ ਐੱਸ.ਐੱਸ.ਪੀ ਜਲੰਧਰ ਨੇ ਕਿਹਾ ਕਿ ਨਸ਼ਾ ਖਤਮ ਕਰਨਾ ਅਤੇ ਬਦਮਾਸ਼ਾਂ ਤੇ ਨਕੇਲ ਕੱਸਣਾ ਹੀ ਉਹਨਾਂ ਦਾ ਪਹਿਲਾ ਕੰਮ ਹੋਵੇਗਾ। ਇੱਥੇ ਦੱਸ ਦਈਏ ਕਿ ਦੇਰ ਰਾਤ ਜਾਰੀ ਕੀਤੇ ਆਦੇਸ਼ਾਂ ਵਿੱਚ ਕਿਹਾ ਗਿਆ ਹੈ ਕਿ ਹਰਕਮਲਪ੍ਰੀਤ ਸਿੰਘ ਖੱਖ ਡੀਜੀਪੀ ਆਫਿਸ ਵਿਖੇ ਰਿਪੋਰਟ ਕਰਨਗੇ। ਫਿਲਹਾਲ ਉਹਨਾਂ ਨੂੰ ਹਜੇ ਤੱਕ ਕਿਤੇ ਵੀ ਪੋਸਟਿੰਗ ਨਹੀਂ ਦਿੱਤੀ ਗਈ ਤੇ ਜਲਦ ਹੀ ਸਰਕਾਰ ਉਹਨਾਂ ਨੂੰ ਪੋਸਟਿੰਗ ਦੇਵੇਗੀ।
ਅੱਜ ਮੈਂ ਐਜ਼ ਐੱਸ.ਐੱਸ.ਪੀ ਜਲੰਧਰ ਰੂਰਲ ਜਿਹੜਾ ਜੁਆਇਨ ਕੀਤਾ, ਇਹਦੀ ਤੁਹਾਨੂੰ ਮੈਂ ਸਾਰਿਆਂ ਨੂੰ ਤੁਹਾਡਾ thanks ਕਰਦਾ ਕਿ ਤੁਸੀਂ ਇੰਨੀ ਗੈਦਰਿੰਗ ਲਈ, ਆਪਣੇ welcome ਲਈ ਆਏ। ਇਹ ਜਿਹੜਾ ਸਾਡਾ ਇੱਥੇ ਲੱਗਣ ਦਾ ਇੱਕ ਹੀ ਉਦੇਸ਼ ਹੈ, ਜਿੱਦਾਂ ਕਿ ਜੋ ਪੰਜਾਬ ਪੁਲਿਸ ਦਾ ਜੋ ਹੁਣ ਚੱਲ ਰਿਹਾ ਵਾ, ਮਾਨਯੋਗ ਸੀਐਮ ਸਾਹਿਬ, ਡੀਜੀਪੀ ਦੀਆਂ ਹਦਾਇਤਾਂ ਤੇ ਜਿਹੜੀ ਇਹਨਾਂ ਨੇ ਕੰਪੇਨ ਹੈ ਜਿਹੜੀ against drug de addiction and ਜਿਹੜੀ ਐਂਟੀ ਗੈਂਗਸਟਰ ਜੋ ਵੀ ਜਿਹੜੀ ਮੁਹਿੰਮ ਜਿਹੜੀ ਆਰੰਭੀ ਹੈ, ਉਹ ਤੇ ਤੁਸੀਂ ਕਾਫੀ ਦੇਰ ਤੋਂ ਵੇਖਿਆ ਵਧੀਆ ਚੱਲ ਰਹੀ ਹੈ। ਉਹਦੇ ਵਿੱਚ ਹੀ ਅਸੀਂ ਜਿਹੜਾ ਪੂਰਾ ਜਿਹੜਾ ਐਜ਼ ਏ ਟੀਮ ਵਰਕ ਕਰਕੇ ਉਹਨੂੰ ਜਿਹੜਾ ਉਹਦਾ ਮੋਮੈਂਟਮ ਜਿਹੜਾ ਐਜ਼ it is ਬਣਾ ਕੇ ਰੱਖਾਂਗੇ। ਸੋ ਸਾਨੂੰ ਸਾਥ ਹੈ ਕਿ ਜਿਹੜੇ ਤੁਸੀਂ ਪ੍ਰੈਸ ਮੀਡੀਆ ਵਾਲੇ ਜਿਹੜੇ ਸਾਰਾ ਸਾਡਾ ਜਿਹੜਾ ਇਸ ਮੁਹਿੰਮ ਦੇ ਵਿੱਚ ਸਾਥ ਦਿਓਗੇ, ਤਾਂ ਜੋ ਕਿ ਜਿਹੜਾ ਅਸੀਂ ਜੋ ਸਾਡਾ ਜੋ ਅਸੀਂ ਸੁਸਾਇਟੀ ਲਈ ਕਰ ਰਹੇ ਹਾਂ ਜਿਹੜਾ ਉਹਦਾ ਇੱਕ ਸੁਸਾਇਟੀ ਵਾਲਿਆਂ ਨੂੰ ਪਤਾ, ਲੋਕਾਂ ਨੂੰ ਉਹਦਾ ਮੈਸੇਜ ਜਾਣਾ ਚਾਹੀਦਾ ਕਿ ਜਿਹੜਾ ਪੁਲਿਸ ਜਿਹੜਾ ਸਾਡੇ ਲਈ ਹਰ ਟਾਈਮ ਤਤਪਰ ਹੈ। ਸੋ ਇਹਦੇ ਵਿੱਚ ਸਾਡਾ ਇੱਕੋ ਹੀ ਮਕਸਦ ਹੈ ਇੱਥੇ ਕਿ ਆਪਾਂ ਜਿਹੜਾ ਸੁਸਾਇਟੀ ਨੂੰ ਡਰੱਗ ਫ੍ਰੀ ਬਣਾਉਣਾ ਵਾ, ਐਂਟੀ ਗੈਂਗਸਟਰ ਜਿਹੜੇ ਆ ਉਹਨਾਂ ਦੇ ਖਿਲਾਫ ਜਿਹੜੀ ਸਾਡਾ ਜਿਹੜੀ ਕੰਪੇਨ ਆ ਉਹ ਜਿਹੜੀ ਸਾਡੀ ਬਿਲਕੁਲ ਵਧੀਆ ਤਰੀਕੇ ਨਾਲ ਜਿਹੜੀ ਚੱਲ ਰਹੀ ਹੈ, ਉੱਦਾਂ ਹੀ ਚੱਲਦੀ ਰਹੂਗੀ। ਸੋ ਮੈਂ ਆਸ ਕਰਦਾ ਕਿ ਜਿਹੜਾ ਤੁਸੀਂ ਸਾਨੂੰ ਜਿਹੜੇ ਇਸ ਕੰਮ ਦੇ ਵਿੱਚ ਜਿਹੜਾ ਪੂਰਾ ਸਹਿਯੋਗ ਦੇਵੋਗੇ। ਪਹਿਲਾਂ ਵੀ ਤੁਹਾਡੇ ਵੱਲੋਂ ਆਪਾਂ ਨੂੰ ਪੂਰਾ, ਜਦੋਂ ਮੈਂ ਜਲੰਧਰ ਕਮਿਸ਼ਨਰੇਟ ਡੀਸੀਪੀ ਸੀ ਉਦੋਂ ਤੁਹਾਡੇ ਵੱਲੋਂ ਫੁੱਲ ਸਹਿਯੋਗ ਮਿਲਦਾ ਰਿਹਾ ਆਪਾਂ ਨੂੰ। ਹੁਣ ਵੀ ਆਪਾਂ ਇੱਕ ਕਮੇਟੀ ਤੌਰ ਤੇ ਐਜ਼ ਏ ਮਤਲਬ ਬੜੇ ਕਲੋਜ਼ ਕੋਆਰਡੀਨੇਸ਼ਨ ਦੇ ਵਿੱਚ ਜਿਹੜਾ ਵਰਕ ਕਰਾਂਗੇ, ਕਿਉਂਕਿ ਜਿਹੜੀ ਪਬਲਿਕ ਹੈ ਜਿਹੜੀ ਉਹ ਸਾਡੇ ਤੱਕ ਆਉਣ ਤੋਂ ਗੁਰੇਜ਼ ਕਰ ਸਕਦੀ ਹੈ, ਲੇਕਿਨ ਤੁਹਾਡੇ ਨਾਲ ਜਿਹੜਾ ਨਾ ਉਹ ਪਬਲਿਕ ਦਾ ਬਿਲਕੁਲ ਡਾਇਰੈਕਟ ਲਿੰਕ ਹੁੰਦਾ। ਜੋ ਤੁਸੀਂ ਇਨਫੋਰਮੇਸ਼ਨ ਸਾਨੂੰ ਦੇ ਦੇਣੀ, ਉਹ ਸਾਨੂੰ ਥੋੜਾ ਟਾਈਮ ਬਾਅਦ ਜਿਹੜਾ ਉਹ ਜਾ ਕੇ ਮਿਲਦੀ ਹੈ। ਲੇਕਿਨ ਇੱਕ ਬੜਾ ਵਧੀਆ ਵੀ ਤੁਹਾਡਾ ਜੇ ਸਾਡੇ ਨਾਲ ਗੁੱਡ ਰੈਪੋਰਟ ਰਹੂਗਾ ਤੇ ਆਪਾਂ ਜਿਹੜਾ ਆਪਣੇ ਮਿਸ਼ਨ ਦੇ ਵਿੱਚ ਜਿਹੜਾ ਉਹ ਕਾਮਯਾਬ ਹੋ ਸਕਾਂਗੇ।
ਸਰ, ਦਿਹਾਤ ਦੇ ਵਿੱਚ ਕਈ ਤਰ੍ਹਾਂ ਦੇ ਗੈਂਗਸਟਰ ਨੁਮਾ ਲੋਕ ਰਹਿੰਦੇ ਨੇ, ਉਹਨਾਂ ਤੇ
ਵੇਖੋ, ਉਹਦੇ ਚ ਵੇਖੋ, ਐਂਟੀ ਗੈਂਗਸਟਰ ਜਿਹੜੀ ਸਾਡੀ ਕੰਪੇਨ ਉਹਦੇ ਚੱਲ ਹੀ ਰਹੀ ਹੈ। ਤੁਸੀਂ ਐਵਰੀ ਡੇ ਵੇਖਿਆ ਕੋਈ ਕਿਤੇ ਕੋਈ ਕਿਤੇ ਆਪਾਂ ਪਰਸਿਊ ਕਰਨ ਦੇ ਉਹਨੂੰ ਕਿਤੇ ਕਰਦੇ ਆ, ਸਾਡੇ ਉਹਨਾਂ ਨਾਲ ਐਨਕਾਊਂਟਰ ਵੀ ਹੋ ਰਹੇ ਆ, ਆਪਣੇ ਉਹ ਅੱਗੇ ਫਾਇਰਿੰਗ ਵੀ ਕਰਦੇ ਆ। ਐਵਰੀ ਡੇ ਕੁਛ ਨਾ ਕੁਛ ਹੋ ਰਿਹਾ ਵਾ। It means ਕਿ ਸਾਡੇ ਉਹ ਸਬਜੈਕਟ ਦੇ ਵਿੱਚ ਆ, ਅਸੀਂ ਉਹ ਜਿਹੜਾ ਕੰਮ ਜਿਹੜਾ ਉਹਨੂੰ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਆਪਾਂ ਕਰਨਾ ਹੀ ਆ ਉਹ।